ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਭੈਣੋ ਤੇ ਵੀਰੋ, ਆਪ ਜੀ ਨੂੰ ਪਤਾ ਹੀ ਹੈ ਕਿ ਜੋ ਮੈਂ ਬਣਾ ਰਿਹਾ ਹਾਂ ਪੋਸਟ Uniqueness of Sikhism ਦੀਆਂ, ਉਹ ਕੁਝ ਦਿਨਾਂ ਤੋਂ ਘੱਟ ਬਣੀਆਂ ਨੇ। ਪਹਿਲੇ ਸਿਹਤ ਦਾ ਸਮੱਸਿਆ ਸੀ, ਹੁਣ ਅਸੀਂ ਕੈਨੇਡਾ ਆ ਗਏ ਹਾਂ। ਆਪ ਜੀ ਦੇਖ ਰਹੇ ਹੋ ਕੈਨੇਡਾ ਦੀ ਉੱਚੀ ਉੱਚੀ ਬਿਲਡਿੰਗਾਂ, ਟੋਰਾਂਟੋ 'ਚ ਇੱਧਰ ਸਾਈਟ ਸੀ ਸਾਈਟ ਹੈ ਔਰ ਇੱਥੇ ਹੁਣ ਅਸੀਂ ਆਏ ਹੋਏ ਹਾਂ ਟੋਰਾਂਟੋ। ਤੇ ਮੈਂ ਜਿੱਥੇ ਵੀ ਜਾਂਦਾ, ਜਿਹੜੀ ਫਿਰ ਮੇਰੀ ਅਗਲੀ ਪੋਸਟ ਹੁੰਦੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨੂੰ ਬਣਾਇਆ ਜਾਵੇ। ਮੈਂ ਗੱਲ ਕਰ ਰਿਹਾ ਸੀ ਦੋ ਮਹਾਯੁੱਧਾਂ ਦੀ, First World War, Second World War, ਤੇ ਕਿੱਦਾਂ ਉਹਨਾਂ ਨੇ ਉਹਨਾਂ ਦੇ ਵਿੱਚ ਸਿੱਖਾਂ ਨੂੰ ਜਾ ਕੇ ਲੜਨਾ ਪਿਆ ਔਰ ਉਹਨਾਂ ਨੇ ਆਪਣੀ ਬਹਾਦਰੀ ਦੇ ਜੌਹਰ ਦਿਖਾਏ। ਮੈਂ ਦੱਸਣਾ ਚਾਹਾਂਗਾ ਕਿ ਜਦੋਂ ਸੈਕੰਡ ਵਰਲਡ ਵਾਰ ਹੋਈ ਤਾਂ ਅੰਗਰੇਜ਼ਾਂ ਨੇ ਆਪਣਾ ਮਨ ਬਣਾਉਣਾ ਸ਼ੁਰੂ ਕਰਤਾ ਸੀ ਕਿ ਦੇਸ਼ ਨੂੰ ਆਜ਼ਾਦ ਕਰਤਾ ਜਾਵੇ, ਕਿਉਂਕਿ ਦੇਸ਼ ਦੀ ਆਜ਼ਾਦੀ ਲਈ ਜਗ੍ਹਾ ਜਗ੍ਹਾ ਤੇ ਲੜਾਈ ਚੱਲ ਰਹੀ ਸੀ, ਭਾਵੇਂ ਜਾਪਾਨ ਹੋਵੇ, ਭਾਵੇਂ ਇੱਥੇ ਅਮਰੀਕਾ 'ਚ ਹੋਵੇ, ਗਦਰ ਮੂਵਮੈਂਟ ਸ਼ੁਰੂ ਹੋ ਚੁੱਕੀ ਸੀ ਇੱਧਰ, ਤਾਂ ਸਾਰੀ ਜਗ੍ਹਾ ਤੇ ਇਹ ਆਵਾਜ਼ ਉੱਠ ਰਹੀ ਸੀ ਕਿ ਦੇਸ਼ ਆਜ਼ਾਦ ਹੋਵੇ। ਤਾਂ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਜੋ ਭੂਮਿਕਾ ਨਿਭਾਈ ਹੈ, ਉਹ ਵੀ ਕਿਸੇ ਤੋਂ ਛੁਪੀ ਹੋਈ ਨਹੀਂ ਹੈ। ਭਾਵੇਂ ਫਾਂਸੀਆਂ ਦੀ ਸਜ਼ਾ ਹੋਵੇ, ਭਾਵੇਂ ਕਾਲਾ ਪਾਣੀ ਹੋਵੇ, ਸਭ ਜਗ੍ਹਾ ਤੇ ਉਹਨਾਂ ਦਾ ਜਿਹੜਾ ਨੰਬਰ ਸੀ ਉਹ ਬੇਮਿਸਾਲ ਸੀ। ਉਹਨਾਂ ਨੇ ਕੁਰਬਾਨੀਆਂ ਦਿੱਤੀਆਂ।
ਮੈਂ ਆਪਣੀ ਪਹਿਲੀ ਇੱਕ ਪੋਸਟ ਵਿੱਚ ਦੱਸ ਚੁੱਕਾ ਵਾਂ ਕਿ ਜਦੋਂ ਹਰਿਮੰਦਰ ਸਾਹਿਬ ਜੀ ਦੀਆਂ ਚਾਬੀਆਂ ਸਿੰਘਾਂ ਨੂੰ ਪ੍ਰਾਪਤ ਹੋਈਆਂ ਤਾਂ ਉਸ ਵੇਲੇ ਮਹਾਤਮਾ ਗਾਂਧੀ ਨੇ ਇੱਕ ਟੈਲੀਗ੍ਰਾਮ ਦੇ ਕੇ ਕਿਹਾ ਸੀ ਕਿ ਇਹ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਗਈ ਹੈ ਔਰ ਇਸ ਗੱਲ ਨੂੰ ਹੋਰ ਨੇਤਾਵਾਂ ਨੇ ਵੀ ਮੰਨਿਆ ਹੈ। ਲਾਲਾ ਲਾਜਪਤ ਰਾਏ, ਮਦਨ ਲਾਲ ਮਾਲਵੀਆ, ਦਾਦਾ ਭਾਈ ਨੌਰੋਜੀ ਔਰ ਪੰਡਤ ਨਹਿਰੂ ਦੇ ਫਾਦਰ ਜੋ ਸਨ ਮੋਤੀਲਾਲ ਨਹਿਰੂ ਜੀ। ਮੋਤੀਲਾਲ ਨਹਿਰੂ ਜੀ ਨੇ ਤਾਂ ਕਿਹਾ ਸੀ ਕਿ ਸਿੰਘਾਂ ਨੇ ਸਾਨੂੰ ਇਹ ਜਿਹੜੀ ਸ਼ੁਰੂਆਤ ਕੀਤੀ ਹੈ ਆਜ਼ਾਦੀ ਲੜਾਈ ਦੀ। ਔਰ ਦਾਦਾ ਭਾਈ ਨੌਰੋਜੀ ਨੇ ਵੀ ਇਹ ਗੱਲ ਕਹੀ ਕਿ ਸਿੰਘਾਂ ਨੇ ਰਸਤਾ ਦਿਖਾਇਆ ਹੈ ਕਿ ਆਜ਼ਾਦੀ ਲੜਾਈ ਲੜੀ ਜਾਵੇ। ਔਰ ਵੈਸੇ ਉਹਨਾਂ ਦੀ ਕੰਟਰੀਬਿਊਸ਼ਨ ਜੋ ਹੈ, ਦੇਖੋ, ਜੋ ਇੱਕ ਸੌ ਇੱਕੀ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਈ, ਉਹਨਾਂ ਚੋਂ ਤਰਾਨਵੇਂ ਸਿੱਖ ਸਨ। ਛੱਬੀ ਸੌ ਛੱਬੀ ਨੂੰ ਅਗਰ ਜ਼ਿੰਦਗੀ ਭਰ ਦੀ ਸਜ਼ਾ ਮਿਲੀ ਕੈਦ ਦੀ, ਲਾਈਫ ਇੰਪ੍ਰਿਜ਼ਨਮੈਂਟ, ਤਾਂ ਉਹਨਾਂ ਚੋਂ ਚੌਵੀ ਸੌ ਸਤਾਰਾਂ ਸਿੱਖ ਸਨ। ਕਾਲਾ ਪਾਣੀ ਤੁਸੀਂ ਜਾਓ ਅਗਰ ਅੰਡੇਮਾਨ ਨਿਕੋਬਾਰ, ਤੁਸੀਂ ਉੱਥੇ ਆ ਕੇ ਲਿਸਟ ਦੇਖੋਗੇ ਤੇ ਤੁਹਾਨੂੰ ਸਿੱਖਾਂ ਦੇ ਨਾਮ ਅਨੇਕਾਂ ਨਜ਼ਰ ਆਉਣਗੇ।
ਜਦ ਦੇਸ਼ ਆਜ਼ਾਦ ਹੋਇਆ ਤਾਂ ਉਸ ਵੇਲੇ ਜੋ ਹਾਲਾਤ ਬਣੇ, ਉਸ ਵੇਲੇ ਵੀ ਸਿੱਖਾਂ ਨੂੰ ਜਿਵੇਂ ਉਹਨਾਂ ਦੀ ਅਜਮਾਇਸ਼ ਹੋਈ ਹੋਵੇ ਕਿ ਉਹ ਕਿਸ ਤਰ੍ਹਾਂ ਜ਼ਿੰਦਗੀ ਨੂੰ ਜੀ ਸਕਦੇ ਨੇ, ਕਿਸ ਤਰ੍ਹਾਂ ਜ਼ਿੰਦਗੀ ਨੂੰ ਲੈਂਦੇ ਨੇ।
ਜੋ ਪਾਕਿਸਤਾਨ 'ਚ ਸਨ, ਜਿਨ੍ਹਾਂ ਦੇ ਉੱਚੀ ਉੱਚੀ ਬਿਲਡਿੰਗਾਂ ਸਨ, ਘਰ ਸਨ ਚੰਗੇ ਔਰ ਚੰਗੇ ਕਾਰੋਬਾਰ ਸਨ, ਉਹਨਾਂ ਨੂੰ ਛੱਡ ਕੇ ਆਉਣਾ ਪਿਆ ਸਭ ਕੁਝ। ਔਰ ਕਿੱਦਾਂ ਉਹਨਾਂ ਦੇ ਬੰਦੇ ਜਿਹੜੇ ਸਨ, ਉਹ ਬਹੁਤ ਸਾਰੇ ਬੰਦੇ ਹੀ ਸਾਡੇ ਮਰ ਗਏ ਉੱਥੇ। ਇੱਧਰ ਵਾਲੇ ਜਿਹੜੇ ਬੰਦੇ ਜਾ ਰਹੇ ਸਨ, ਉਹਨਾਂ 'ਚ ਵੀ ਬਹੁਤ ਸਾਰੇ ਬੰਦੇ ਮਰੇ। ਲੇਕਿਨ ਜੋ ਇੱਕ ਕਿਸਮ ਦਾ ਬਹੁਤ ਸਾਰੀ ਜਾਨੀ ਨੁਕਸਾਨ ਹੋ ਗਿਆ ਦੋਨੋਂ ਤਰਫ, ਔਰ ਨੁਕਸਾਨ ਜ਼ਿਆਦਾ ਫੇਸ ਕਰਨਾ ਪਿਆ ਪੰਜਾਬੀਆਂ ਨੂੰ ਜਾਂ ਉੱਥੇ ਬੰਗਾਲ 'ਚ ਬੰਗਾਲੀਆਂ ਨੂੰ, ਔਰ ਪੰਜਾਬੀਆਂ ਦੇ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਵੱਡੀ ਸੀ। ਲੇਕਿਨ ਇਹ ਕਮਾਲ ਹੈ, ਉਹਨਾਂ ਦਾ ਹੌਸਲਾ ਹੈ, ਵਾਹਿਗੁਰੂ ਜੀ ਉਹਨਾਂ ਤੇ ਮਿਹਰ ਹੈ ਕਿ ਸਭ ਕੁਝ ਛੱਡ ਛੁਡਾ ਕੇ ਆਏ, ਫਿਰ ਵੀ ਆ ਕੇ ਉਹਨਾਂ ਨੇ ਇੱਧਰ ਆਪਣੇ ਕਾਰੋਬਾਰ ਸ਼ੁਰੂ ਕੀਤੇ। ਵਾਹਿਗੁਰੂ ਦਾ ਤੇ ਭਰੋਸਾ ਰੱਖ ਕੇ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਅੱਗੇ ਚਲਾਇਆ ਔਰ ਫਿਰ ਇੱਕ ਵਾਰੀ ਉਹ ਖੁਸ਼ਹਾਲ ਹੋ ਗਏ, ਸੈਟਅਪ ਹੋ ਗਏ। ਲੇਕਿਨ ਜੋ ਉਹਨਾਂ ਦਾ ਰੋਲ ਸੀ, ਜੋ ਉਹਨਾਂ ਨੇ ਲੜਾਈਆਂ ਦੇ ਵਿੱਚ ਆਪਣੇ ਜੋਰ ਦਿਖਾਏ, ਜੋ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਕੀਤਾ, ਉਹ ਉਹਨਾਂ ਨੇ ਹਰ ਫੀਲਡ 'ਚ ਕੀਤਾ। ਹਰ ਫੀਲਡ 'ਚ ਉਹਨਾਂ ਦੀ ਜੋ ਬੇਮਿਸਾਲ ਕੰਟਰੀਬਿਊਸ਼ਨ ਰਹੀ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਜੋ ਪਹਿਲੀ ਘਟਨਾ ਲੜਾਈ ਦੀ ਵਾਪਰੀ, ਉਹ ਸੀ ਪਾਕਿਸਤਾਨ ਦਾ ਸਾਡੇ ਤੇ ਹਮਲਾ। ਹਲੇ ਜੰਮੂ ਕਸ਼ਮੀਰ ਸਟੇਟ ਨੇ ਫੈਸਲਾ ਵੀ ਨਹੀਂ ਸੀ ਕੀਤਾ ਕਿ ਅਸੀਂ ਹਿੰਦੁਸਤਾਨ ਨਾਲ ਮਿਲਣਾ ਹੈ ਜਾਂ ਪਾਕਿਸਤਾਨ ਨਾਲ ਮਿਲਣਾ ਹੈ, ਕਿ ਪਾਕਿਸਤਾਨ ਦੇ ਕਬਾਲੀਆਂ ਨੇ ਉੱਥੇ ਹਮਲਾ ਕਰਤਾ ਕਸ਼ਮੀਰ ਵਿੱਚ। ਔਰ ਉਸ ਲੜਾਈ ਦੇ ਵਿੱਚ ਜੋ ਸਿੱਖਾਂ ਨੇ ਯੋਗਦਾਨ ਪਾਇਆ, ਖਾਸ ਕਰਕੇ ਜਦ ਕਿ ਜਿੱਥੇ ਲੜਾਈ ਹੋਈ, ਜਿੱਥੇ ਹਮਲਾ ਹੋਇਆ, ਉੱਥੇ ਸਮਾਨ ਪਹੁੰਚਾਉਣਾ ਹੀ ਮੁਸ਼ਕਲ ਸੀ, ਉਸ ਉਚਾਈਆਂ ਤੇ ਜਾਣਾ ਹੀ ਮੁਸ਼ਕਲ ਸੀ। ਔਰ ਸਾਡੀ ਸੈਨਾ ਤੇ ਹਲੇ ਇੱਕ ਕਿਸਮ ਦੀ ਦੇਸ਼ ਆਜ਼ਾਦੀ ਹੋਇਆ ਸੀ, ਸੈਟਅਪ ਹੀ ਹੋਈ ਸੀ, ਉਹਨਾਂ ਨੂੰ ਜਾ ਕੇ ਲੜਨਾ ਪਿਆ। ਉੱਥੇ ਵੀ ਸਿੱਖਾਂ ਨੇ ਵੱਡੀ ਗਿਣਤੀ ਵਿੱਚ ਲੜਾਈ ਦੇ ਵਿੱਚ ਜਾ ਕੇ ਆਪਣੇ ਦੇਸ਼ ਨੂੰ ਬਚਾਉਣ ਦੀ ਜੋ ਜੋ ਕਾਰਨਾਮਾ ਜੋ ਕਾਰਵਾਈ ਕੀਤੀ, ਉਹ ਵੀ ਇਤਿਹਾਸਕ ਹੈ। ਔਰ ਜੋ ਕਾਰਵਾਈ ਅਸਮਾਨ 'ਚ ਹੋਈ, ਭਾਵ ਕਿ ਜਿੱਦਾਂ ਸਮਾਨ ਪਹੁੰਚਾਇਆ ਗਿਆ, ਉਸ ਵਿੱਚ ਜੋ ਸਿੱਖਾਂ ਦਾ ਯੋਗਦਾਨ ਸੀ, ਉਹ ਵਰਣਨਯੋਗ ਹੈ, ਉਹ ਵੀ ਯੂਨੀਕ ਹੈ। ਉਹਦੀ ਗੱਲ ਮੈਂ ਕਰਾਂਗਾ, ਪਰ ਅਗਲੀ ਪੋਸਟ ਵਿੱਚ ਆਪ ਜੀ ਨੂੰ ਦੱਸਾਂਗਾ ਕਿ ਕਿੱਦਾਂ ਜੋ ਇਹ ਪਹਿਲੀ ਲੜਾਈ ਹੋਈ ਹਿੰਦੁਸਤਾਨ ਔਰ ਪਾਕਿਸਤਾਨ ਦੇ ਵਿੱਚ ਹੋਈ, ਕਿਉਂਕਿ ਸਾਨੂੰ ਫੇਸ ਕਰਨੀ ਪਈ, ਪਾਕਿਸਤਾਨ ਨੇ ਹਮਲਾ ਕਰਤਾ ਉਹਨਾਂ ਨੇ, ਜਿਹੜੇ ਕਬਾਇਲੀ ਲੋਕ ਸਨ, ਔਰ ਉਹ ਹਮਲੇ ਦਾ ਜਵਾਬ ਜਿਹੜਾ ਸੀ ਹਿੰਦੁਸਤਾਨ ਨੂੰ ਦੇਣਾ ਪਿਆ। ਕਸ਼ਮੀਰ ਨੇ, ਜੰਮੂ ਕਸ਼ਮੀਰ ਨੇ ਫੈਸਲਾ ਕਰ ਲਿਆ ਕਿ ਉਹ ਹਿੰਦੁਸਤਾਨ ਨਾਲ ਮਿਲਣਗੇ ਔਰ ਸਾਨੂੰ ਸਪੋਰਟ।
ਕਰਨਾ ਪਿਆ ਔਰ ਸਪੋਰਟ ਕਰਨ ਲਈ ਸਾਨੂੰ ਸੈਨਾ ਭੇਜਣੀ ਪਈ ਔਰ ਸੈਨਾ ਦੇ ਵਿੱਚ ਜਿਹੜੇ ਸਿੱਖ ਟੁਕੜੀਆਂ ਸਨ, ਉਹਨਾਂ ਨੇ ਜਾ ਕੇ ਉੱਥੇ ਕਿੱਦਾਂ ਦੀ ਭੂਮਿਕਾ ਨਿਭਾਈ, ਕਿੱਦਾਂ ਉਹ ਲੜਾਈ ਜਿਹੜੀ ਸੀ ਜਿੱਤੀ ਗਈ ਔਰ ਕਿੱਦਾਂ ਜਿਹੜਾ ਸੀ ਉਹਨਾਂ ਨੂੰ ਉੱਥੋਂ ਭਜਾਇਆ ਗਿਆ ਪਾਕਿਸਤਾਨ ਪਾਕਿਸਤਾਨੀਆਂ ਨੂੰ, ਹਮਲਾਵਰਾਂ ਨੂੰ, ਉਹਦੀ ਕਹਾਣੀ ਜਿਹੜੀ ਹੈ ਉਹ ਮੈਂ ਅਗਲੀ ਵਾਰ ਦੱਸਾਂਗਾ। ਆਪ ਜੀ ਪੋਸਟਾਂ ਦੇਖਦੇ ਰਹਿਣਾ ਔਰ ਪਸੰਦ ਕਰਦੇ ਰਹਿਣਾ ਔਰ ਯਾਦ ਰੱਖਣਾ, ਇਸ ਚੈਨਲ ਦਾ ਨਾਮ ਹੈ Uniqueness of Sikhism. Subscribe ਜ਼ਰੂਰ ਕਰਨਾ। ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।